ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਮੈਂ ਤੁਹਾਨੂੰ ਪਤਾ ਹੀ ਕਿ ਲੁਧਿਆਣੇ ਤੋਂ ਬਿਲੋਂਗ ਕਰਦੀ ਹਾਂ ਤੇ ਮੇਰਾ ਕੰਮ ਹੈਗਾ ਸਟਿਚਿੰਗ ਦਾ ਔਰ ਦੂਸਰਾ ਕੰਮ ਹੈਗਾ ਮੇਰਾ ਚੈਨਲ ਦਾ, ਜਿਹੜਾ ਆਪਾਂ ਇਹ ਚੈਨਲ ਬਣਾਇਆ ਹੋਇਆ, ਜਿਹੜਾ ਚਲਾ ਰਹੇ ਹਾਂ ਤੇ ਕੱਪੜੇ ਸਟਿਚਿੰਗ ਕਰਦੇ ਹਾਂ। ਬਾਕੀ ਹੋਰ ਵੀ ਦੋ ਤਿੰਨ ਕੰਮ ਨੇ ਜਿਹੜੇ ਆਪਾਂ ਕਰਦੇ ਹਾਂ, ਜਾਣੀ ਕਿ ਜਿਵੇਂ ਤੁਹਾਨੂੰ ਪਤਾ ਕਿ ਮੈਂ ਤੁਹਾਨੂੰ ਦੱਸਿਆ ਵੀ ਹੋਇਆ ਵੀ ਥੋੜ੍ਹੇ ਕੱਪੜੇ ਆ, ਉਹ ਆਪਾਂ ਸੇਲ ਕਰ ਦਈਦੇ ਨੇ। ਜਿਹੜੇ ਕਸਟਮਰ ਆਉਂਦੇ ਉਹਨਾਂ ਨੂੰ ਆਪਾਂ ਜਿਹੜੇ ਕੱਪੜੇ ਘਰੇ ਰੱਖੇ ਹੁੰਦੇ ਨੇ ਥੋੜ੍ਹੇ ਜਿਹੇ, ਆਪਾਂ 10-12 ਪੀਸ ਲਿਆ ਕੇ ਰੱਖ ਲੈਂਦੇ ਹਾਂ, ਕਿਉਂਕਿ ਇੱਥੇ ਸਸਤੇ ਕੱਪੜੇ ਮਿਲ ਜਾਂਦੇ ਆ ਤੇ ਨਾਲ ਦੇ ਨਾਲ ਉਹ ਚਲੋ ਸੇਲ ਕਰ ਦਿੰਦੇ ਹਾਂ। ਤੇ housewife ਨੂੰ ਕਰਨਾ ਹੀ ਇੱਦਾਂ ਚਾਹੀਦਾ, ਘਰ ਬੈਠਿਆਂ ਨੂੰ ਕੁਛ ਨਾ ਕੁਛ ਕੰਮ ਜ਼ਰੂਰ ਹੀ ਕਰਨਾ ਚਾਹੀਦਾ ਏ। ਤੇ ਬਾਕੀ ਇਹ ਨਾ ਸਿੰਪਲ ਸਲਵਾਰ ਹੈ, 2 ਮੀਟਰ ਕੱਪੜੇ ਦੇ ਵਿੱਚ ਮੈਂ ਦੇਖੋ ਕਿੱਦਾਂ ਸਲਵਾਰ ਬਣਾ ਰਹੀ ਹਾਂ। ਇਹ ਸਿਰਫ ਨਾ 2 ਮੀਟਰ ਕੱਪੜਾ ਸੀਗਾ ਤੇ 2 ਮੀਟਰ ਦੇ ਵਿੱਚ ਹੀ ਮੈਂ ਦੇਖੋ ਪਟਿਆਲਾ ਸਲਵਾਰ ਦੀ ਕਟਿੰਗ ਕਰ ਰਹੀ ਹਾਂ ਬਹੁਤ ਆਸਾਨ ਤਰੀਕੇ ਨਾਲ, ਤੁਸੀਂ ਵੀ ਸਮਝ ਲਓ। ਕਈ ਵਾਰ ਮੇਰੀਆਂ ਭੈਣਾਂ ਜਿਹੜੀਆਂ ਘਰੇ ਸੂਟ ਸਟਿਚ ਆਪਣੇ ਹੀ ਕਰਦੀਆਂ ਨੇ ਨਾ ਖੁਦ ਦੇ, ਤੇ ਉਹਨਾਂ ਵਿਚਾਰੀਆਂ ਨੂੰ ਸਮਝ ਨਹੀਂ ਆਉਂਦੀ ਹੈਗੀ, ਤੇ ਇਸ ਕਰਕੇ ਚਲੋ ਮੈਂ ਕਿਹਾ ਮੈਂ ਕਟਿੰਗ ਕਰਦੀ ਹਾਂ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ। 2 ਮੀਟਰ ਕੱਪੜਾ ਹੈਗਾ ਏ ਤੇ ਇਹਦੇ ਜਿਹੜੇ ਪੱਲੇ ਹੁੰਦੇ ਨੇ, ਜਿਹੜੇ ਗੋਡੇ ਕਹਿੰਦੇ ਆ ਕੁੰਦੇ, ਉਹ ਵਿੱਚੇ ਹੀ ਮਤਲਬ ਕੁੰਦੀਆਂ ਦੇ ਵਿੱਚੇ ਨਾਲ ਹੀ ਜੁਆਇੰਟ ਹੋਣਗੇ ਤੇ ਇਹਦੇ ਵਿੱਚ ਹੀ ਕੱਟ ਲੈਣੇ ਆਪਾਂ ਪੱਲੇ। ਤੇ ਬਹੁਤ ਆਸਾਨ ਤਰੀਕੇ ਨਾਲ ਇਹ ਸਲਵਾਰ ਜਿਹੜੀ ਹੈ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਜਿੱਦਾਂ ਜਿੱਦਾਂ ਮੈਂ ਨਿਸ਼ਾਨੀਆਂ ਲਗਾ ਰਹੀ ਹਾਂ, ਤੁਸੀਂ ਦੇਖਦੇ ਰਹੋ ਤੇ ਨਾਲੇ ਆਪਾਂ ਤੁਹਾਡੇ ਨਾਲ ਕਰਦੇ ਹਾਂ ਥੋੜ੍ਹੇ ਬੜੇ ਗੱਲਾਂ, ਨਾਲੇ ਮੈਂ ਦੱਸਦੀ ਹਾਂ ਕਿ ਜਿਹੜਾ ਲਾਈਨਿੰਗ ਵਾਲਾ ਹਾਫ ਤੇ ਫੁੱਲ ਸੂਟ ਹੈ ਉਹਦੀ ਮੈਂ ਸਟਿਚਿੰਗ ਕਿੰਨੀ ਲੈਂਦੀ ਹਾਂ, ਕਿਉਂਕਿ ਕਈ ਭੈਣਾਂ ਦੇ ਕਮੈਂਟ ਆਉਂਦੇ, ਕਈ ਭੈਣਾਂ ਤੇ 150-150 ਤੇ ਜਿਹੜੇ ਲਾਈਨਿੰਗ ਵਾਲੇ ਸੂਟ ਉਹਨਾਂ ਦੇ ਸਿਰਫ 300 ਲੈਂਦੀਆਂ ਨੇ ਸਟਿਚਿੰਗ। 300 ਤਾਂ ਹੋਈ ਪਈ ਹੈ ਸਿੰਪਲ ਸੂਟ ਦੀ, ਜਿਹੜਾ ਆਮ ਨੋਰਮਲ ਸਿੰਪਲ ਹੁੰਦਾ 300, 350 ਤਾਂ ਉਹਦੀ ਹੋਈ ਪਈ ਹੈ ਸਿਲਾਈ। ਤੁਸੀਂ 150 'ਤੇ ਅੜੇ ਹੋਏ ਹੋ। ਬਾਕੀ ਭੈਣਾਂ ਵਿਚਾਰੀਆਂ ਕਹਿੰਦੀਆਂ ਨੇ ਕਿ ਕਾਫੀ ਪਿੰਡ ਵਾਲੀਆਂ ਭੈਣਾਂ ਜਿਹੜੀਆਂ ਫਿਰ ਬਹਿਸਣ ਲੱਗ ਜਾਂਦੀਆਂ ਨੇ, ਉਹ 150 ਤੋਂ 10 ਰੁਪਏ ਵੀ ਨਹੀਂ ਉੱਪਰ ਕਰਦੀਆਂ ਹੈਗੀਆਂ। ਇਹ ਗੱਲ ਗਲਤ ਹੈ, ਸਮਝਣਾ ਚਾਹੀਦਾ। ਦੇਖੋ ਮਿਹਨਤ ਹੈ, ਸਾਰਾ ਦਿਨ ਲੱਗ ਜਾਂਦਾ ਹੈ ਸੂਟ ਸਟਿਚ ਕਰਦੇ। ਹੁਣ ਮੈਂ ਦੇਖੋ ਸਵੇਰ ਦੀ ਉੱਠੀ ਹੋਈ ਹਾਂ, ਸਵੇਰੇ 5:30, 6 ਵਜੇ ਉੱਠ ਪਈਦਾ, ਉੱਠ ਕੇ ਜਾਣੀ ਕਿ ਬੱਚੇ ਵੀ ਸਕੂਲ ਜਾਂਦੇ, ਬੇਟਾ ਮੇਰਾ ਸਕੂਲ ਜਾਂਦਾ ਹੈ। ਸਵੇਰੇ ਉੱਠਣਾ ਹੈ, ਨਹਾ ਕੇ ਇਸ਼ਨਾਨ ਕਰਕੇ ਫਿਰ ਆਪਣਾ ਜੋ ਵੀ ਆਪਣੇ ਪਾਠ ਪੂਠ ਕਰਕੇ ਜਿੰਨਾ ਵੀ ਹੋ ਸਕਦਾ ਆਪਣਾ ਪਰਮਾਤਮਾ ਦਾ ਨਾਮ ਲੈ ਕੇ ਸਵੇਰੇ ਉੱਠ ਕੇ ਪਹਿਲਾਂ ਉਹਨਾਂ ਦੇ ਬੱਚਿਆਂ ਦਾ ਟਿਫਨ ਤਿਆਰ ਕਰੀਦੇ ਨੇ, ਚਾਹ ਪਾਣੀ ਬਣਾਈਦਾ, ਲੱਸੀ ਬਣਾਈ ਦੀ ਹੈ। ਫਿਰ ਮੇਰੇ ਹਸਬੈਂਡ ਨੇ ਜਾਣਾ ਹੁੰਦਾ, ਉਹਦਾ ਟਿਫਨ ਤਿਆਰ ਕਰੀਦਾ ਹੈ। ਫਿਰ ਘਰ ਦੇ ਕੰਮ, ਮੈਂ ਕਹਿੰਦੀ ਰੇਲ ਬਣ ਜਾਂਦੀ ਹੈ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਨਾ, ਸ਼ਾਮ ਤੱਕ ਕੀ ਮੇਰੇ ਤਾਂ ਰਾਤ ਦੇ 1 ਵਜੇ ਤੱਕ ਹੀ ਮੈਂ ਲੱਗੀ ਰਹਿੰਦੀ ਹਾਂ। ਇੰਨੇ ਕੰਮ ਹੁੰਦੇ ਨੇ ਕਿ ਬਸ ਇੱਕ ਬਸ ਰੇਲ ਬਣ ਜਾਂਦੀ। ਫਿਰ ਵੀਡੀਓ ਦੀ ਐਡੀਟਿੰਗ ਕਰਨੀ ਹੁੰਦੀ ਹੈ, ਉਹਨੂੰ ਵੀ ਸਮਾਂ ਲੱਗਦਾ, 2.5-3 ਘੰਟੇ ਵੀਡੀਓ ਦੀ ਐਡੀਟਿੰਗ ਨੂੰ ਲੱਗ ਜਾਂਦੇ ਨੇ।
ਅਤੇ ਬਾਕੀ ਆਹ ਦੇਖੋ, ਬਹੁਤ ਸੌਖਾ ਤਰੀਕਾ। ਇਹਦੇ ਵਿੱਚ ਹੀ ਆਪਾਂ ਪੱਲੇ ਜਿਹੜੇ ਹੁੰਦੇ ਨੇ, ਜਿਹਨੂੰ ਗੋਡੇ ਕਹਿੰਦੇ, ਕਈ ਪੱਲੇ ਕਹਿ ਦਿੰਦੇ, ਕੋਈ ਗੋਡੇ ਕਹਿੰਦੇ, ਵਿੱਚ ਹੀ ਆਪਾਂ ਲੈ ਲਏ ਇਹਦੇ। ਅਤੇ ਇਸ ਤਰੀਕੇ ਨਾਲ ਆਪਾਂ ਇਹ ਸਲਵਾਰ ਦੀ ਲੈਂਥ ਪੂਰੀ 36 ਇੰਚ ਦੀ ਤਿਆਰ ਹੋਣੀ ਬੈਲਟ ਪਾ ਕੇ। 32 ਇੰਚ ਦੀ ਆਪਾਂ ਕੁੰਦੀਆਂ 'ਤੇ ਨਿਸ਼ਾਨੀ ਲਗਾ ਕੇ ਅਤੇ ਇਹਦੀ ਆਪਾਂ ਕਟਿੰਗ ਕਰ ਲਈ ਹੈ। ਬਹੁਤ ਆਸਾਨ ਤਰੀਕੇ ਨਾਲ ਹੋ ਜਾਂਦੀ ਹੈ ਕਟਿੰਗ ਸਲਵਾਰ। ਹਾਂਜੀ, ਅਤੇ ਬਾਕੀ ਮੈਂ ਕਹਿ ਰਹੀ ਸੀਗੀ ਅਤੇ ਵੀ ਸਵਾਈ ਤੁਸੀਂ ਬਿਲਕੁਲ ਘੱਟ ਲੈ ਰਹੇ ਹੋ। ਦੇਖੋ, ਜਿਹੜਾ ਹੱਕ ਹੈ ਨਾ, ਹੱਕ ਪੂਰਾ ਲਓ। ਅਤੇ ਜਿਹੜੇ ਦੇਣ ਵਾਲੇ ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਕਿੰਨੀ ਮਿਹਨਤ ਲੱਗਦੀ ਹੈ ਨਾ, ਜਿਹੜਾ ਕੰਮ ਕਰਦਾ ਉਹਨੂੰ ਵੀ ਪਤਾ ਹੁੰਦਾ ਹੈ। ਅੱਖਾਂ ਦੀ ਨਿਗ੍ਹਾ ਮੈਂ ਕਹਿੰਦੀ ਹਾਂ ਇੰਨੀ ਲੱਗਦੀ ਹੈ, ਮਗਜ਼ਮਾਰੀ ਹੁੰਦੀ ਹੈ, ਸਿਰ ਦਰਦ ਹੋਣ ਲੱਗ ਜਾਂਦਾ ਹੈ, ਥਕਾਨ ਹੋਣ ਲੱਗ ਜਾਂਦੀ ਇੰਨੀ। ਫਿਰ ਜਿਹੜਾ ਸਮਾਂ ਤਾਂ ਜਿਹੜਾ ਲੱਗਦਾ ਹੀ ਲੱਗਦਾ, ਅਤੇ ਜਿਹੜਾ ਆਪਾਂ ਖਰਚਾ ਲਾਉਂਦੇ ਉਹ ਵੀ ਆਪਣਾ ਲੱਗਦਾ ਹੈ। ਫਿਰ ਆਪਾਂ ਜਿਹੜੀਆਂ ਭੈਣਾਂ ਮੋਟਰ 'ਤੇ ਕੰਮ ਕਰਦੀਆਂ ਨੇ, ਉਹਨਾਂ ਦੀ ਬਿਜਲੀ ਦਾ ਵੀ ਖਰਚਾ ਹੁੰਦਾ ਹੈ ਬੜਾ, ਮਤਲਬ ਕਿ ਕਾਫੀ ਉੱਪਰ ਆ ਜਾਂਦੀ। ਜਿੰਨੀ ਮਿਹਨਤ ਆਪਾਂ ਨੂੰ ਚਾਹੀਦੀ ਹੁੰਦੀ ਉਨੀ ਹੀ ਲੈਣੀ ਚਾਹੀਦੀ ਹੈ ਅਤੇ ਉਨੀ ਹੀ ਦੇਣੀ ਚਾਹੀਦੀ ਕਸਟਮਰਾਂ ਨੂੰ ਵੀ, ਹੈ ਨਾ, ਸਮਝਣਾ ਚਾਹੀਦਾ ਹੈ। ਅਤੇ ਬਾਕੀ ਜਿਵੇਂ ਮੈਂ ਤੁਹਾਨੂੰ ਕਹਿੰਦੀ ਹੁੰਦੀ, ਚਲੋ 10 ਵੀਹ ਬੰਦਾ ਉੱਪਰ ਨੀਚੇ ਕਰ ਲਵੇ, ਉਹ ਤਾਂ ਚਲੋ ਵੱਖਰੀ ਗੱਲ ਹੁੰਦੀ। ਬਾਕੀ ਮੈਂ ਇੱਕ ਤੁਹਾਨੂੰ ਕਹਿੰਦੀ ਹਾਂ, ਜਦੋਂ ਵੀ ਤੁਸੀਂ ਕੰਮ ਸਟਾਰਟਿੰਗ ਕਰਦੇ ਹੋ ਜਾਂ ਕੀਤਾ ਹੋਇਆ ਤਾਂ ਤੁਹਾਨੂੰ ਨਾ ਹੁਣ ਥੋੜ੍ਹੀ ਚੇਂਜਿੰਗ ਲੈ ਕੇ ਆਉਣੀ ਚਾਹੀਦੀ ਹੈ। ਥੋੜ੍ਹਾ ਜਿਹਾ ਸਖਤਾਈ ਨਾਲ ਤੁਸੀਂ ਕਾਪੀ 'ਤੇ ਲਿਖ ਕੇ ਆਪਣੇ ਰੇਟ ਰੱਖੋ, ਠੀਕ ਹੈ। ਪਹਿਲਾਂ ਹੀ ਅਗਲੇ ਨੂੰ ਆਪਣਾ ਰੇਟ ਦੱਸੋ ਵੀ ਆਹ ਰੇਟ ਚੱਲਦਾ ਪਿਆ ਹੈ, ਵੀ ਮਾਰਕੀਟ ਵਿੱਚ ਜਾ ਕੇ ਤੁਸੀਂ ਦੇਖ ਲਓ, ਬੁਟੀਕਾਂ ਜਿਹੜੀਆਂ ਵੱਡੇ ਵੱਡੇ ਉੱਥੇ ਜਾ ਕੇ ਰੇਟ ਦੇਖ ਲਓ ਅਤੇ ਸਾਡਾ ਰੇਟ ਦੇਖ ਲਓ ਵੀ ਕਿੰਨਾ ਡਿਫਰੈਂਟ ਹੈ, ਕਿੰਨਾ ਫਰਕ ਹੈ। ਵੀ ਇਹ ਮੇਰਾ ਜਾਇਜ਼ ਰੇਟ ਹੈ, ਵੀ ਜਿਹੜਾ ਮੈਂ ਇੱਕ ਮਤਲਬ ਕਿ ਬੰਨ੍ਹ ਕੇ ਰੱਖਿਆ ਹੋਇਆ ਵੀ ਇੰਨਾ ਹੀ ਲੈਣਾ ਹੈ। ਇਹ ਕਈ ਵਾਰ ਕੀ ਹੁੰਦਾ, ਆਪਾਂ ਨਾ ਫਰੈਂਡ ਸਰਕਲ ਵਿੱਚ ਜਾਂ ਜਿਹੜੇ ਜਾਣ ਪਛਾਣ ਦੇ ਹੁੰਦੇ ਨੇ, ਕਈ ਵਾਰ ਆਪਾਂ ਇੱਕ ਦੂਜੇ ਤੋਂ ਥੋੜ੍ਹਾ ਜਿਹਾ ਨਾ ਘੱਟ ਪੈਸੇ ਲੈ ਲੈਂਦੇ, ਜਿਵੇਂ ਇੱਕ ਕੋਲ ਪੂਰੇ ਲੈ ਲਏ, ਦੂਸਰੇ ਕੋਲੋਂ ਘੱਟ ਲੈ ਲਏ, ਅਤੇ ਉਹ ਫਿਰ ਭੈਣਾਂ ਕੀ ਕਰਦੀਆਂ ਨੇ, ਇੱਕ ਦੂਜੇ ਦੀ ਗੱਲ ਕਰਦੇ ਨੇ, ਭੈਣੇ ਤੇਰੇ ਕੋਲ ਕਿੰਨੇ ਲਏ, ਮੇਰੇ ਕੋਲ ਇੰਨੇ ਲਏ, ਦੂਸਰੀ ਕਹਿ ਦਿੰਦੀ ਮੇਰੇ ਕੋਲ ਤਾਂ ਇੰਨੇ ਲਏ, ਹੈ ਨਾ। ਉੱਥੇ ਵੀ ਫਰਕ ਆਉਂਦਾ ਏ। ਤੁਹਾਨੂੰ ਰਿਸ਼ਤੇਦਾਰੀ ਹੋਵੇ, ਚਾਹੇ ਫਰੈਂਡ ਸਰਕਲ ਹੋਵੇ, ਚਾਹੇ ਆਮ ਕਸਟਮਰ ਤੁਹਾਡੇ ਕੋਲ ਆਉਂਦੇ ਹੋਣ, ਤੁਸੀਂ ਰੇਟ ਇੱਕ ਹੀ ਫਿਕਸ ਰੱਖਿਆ ਕਰੋ ਤਾਂ ਕਿ ਜਿਹੜਾ ਹੈ ਨਾ ਇਹ ਤੁਹਾਡੇ ਉਹ ਗ੍ਰਾਹਕੀ ਵਿੱਚ ਫਰਕ ਨਾ ਪਵੇ, ਹੈ ਨਾ। ਤੁਹਾਨੂੰ ਦੂਸਰਾ ਬੰਦਾ ਕਵੇ ਨਾ ਕਿ ਉਹਦੇ ਕੋਲੋਂ ਜ਼ਿਆਦਾ ਲਿਆ ਵੀ ਜਾਂ ਉਹਦੇ ਕੋਲ ਥੋੜ੍ਹਾ ਲਿਆ, ਜਾਂ ਮੇਰੇ ਕੋਲੋਂ ਜ਼ਿਆਦਾ ਲਿਆ ਜਾਂ ਉਹਦੇ ਕੋਲੋਂ ਥੋੜ੍ਹਾ ਲਿਆ, ਵੀ ਇਹ ਚੀਜ਼ ਮਤਲਬ ਕਿ ਨਹੀਂ ਆਉਣੀ ਚਾਹੀਦੀ। ਰੇਟ ਫਿਕਸ ਕਰਕੇ ਇੱਕ ਹੀ ਰੱਖੋ, ਤੁਸੀਂ ਲਿਖ ਕੇ ਰੱਖੋ ਰੇਟ ਆਪੋ ਆਪਣੇ, ਜਿਹੜੇ ਜਿਹੜੇ ਸੂਟ ਸਟਿਚ ਕਰਨਾ। ਜਿਵੇਂ ਹੁਣ ਮੰਨ ਲਓ ਕਈ ਭੈਣਾਂ ਕਹਿੰਦੀਆਂ ਸੀ ਪਾਈਪਿੰਗ ਲਾ ਕੇ ਵੀ ਸੂਟ ਦੇ, ਹੈ ਨਾ, ਅਤੇ ਵੀ ਪਾਈਪਿੰਗ ਲਾ ਕੇ ਵੀ ਯਾਨੀ ਕਿ 10 ਵੀਹ ਉੱਪਰ ਲੈਂਦੀ ਹਾਂ ਪਾਈਪਿੰਗ 'ਤੇ, ਹਾਲਾਂਕਿ ਬਹੁਤ ਟਾਈਮ ਲੱਗਦਾ ਹੈ ਨਾ। ਪਾਈਪਿੰਗ ਦੇ ਮੈਂ 50 ਰੁਪਏ ਐਕਸਟਰਾ ਰੱਖੇ ਹੋਏ ਨੇ ਇਕੱਲੀ, ਮਤਲਬ ਕਿ ਪਾਈਪਿੰਗ ਜਿਹੜੀ ਲਗਾਉਣੀ ਹੁੰਦੀ ਹੈ ਨਾ, ਮੈਂ ਉਹਦੇ 50 ਰੁਪਏ ਐਕਸਟਰਾ ਸੂਟ ਦੇ ਉੱਪਰ ਰੱਖੇ ਹੋਏ। ਜਿਵੇਂ ਸਿੰਪਲ ਸੂਟ ਦਾ 350 ਲਈਦਾ, ਉਹਦੇ ਪਾਈਪਿੰਗ ਵਾਲੇ ਦੇ ਜਿਹੜੇ ਹੁੰਦੇ ਨੇ ਨਾ ਐਕਸਟਰਾ 50 ਰੁਪਏ ਮੈਂ ਲੈਂਦੀ ਹੁੰਦੀ। ਅਗਰ ਕੋਈ ਡਿਜ਼ਾਇਨਿੰਗ ਕਰਨਾ ਹੈਗਾ, ਉਸੇ ਹਿਸਾਬ ਨਾਲ ਤੁਸੀਂ ਰੇਟ ਲਿਖ ਕੇ ਅਗਲੇ ਨੂੰ ਦਿਖਾ ਦਿਆ ਕਰੋ ਵੀ ਸਿੰਪਲ ਸੂਟ ਦੇ ਇੰਨੇ ਆ, ਜਾਂ ਜਿਹੜੀ ਤੁਸੀਂ ਆਹ ਡਿਜ਼ਾਇਨਿੰਗ ਕਰਵਾਓਗੇ ਇਹ ਡਿਜ਼ਾਇਨਿੰਗ ਦੇ ਇੰਨੇ ਪੈਸੇ ਆ। ਫਿਰ ਥੋੜ੍ਹਾ ਕੰਮ ਸੌਖਾ ਹੋ ਜਾਂਦਾ ਅਤੇ ਅਗਲਾ ਬੰਦਾ ਵੀ ਸਮਝਦਾ ਹੈ ਨਾ। ਵੀ ਨਾਲੇ ਤੁਸੀਂ ਦੱਸਿਆ ਕਰੋ, ਐਗਜੈਂਪਲ ਦਿਆ ਕਰੋ ਵੀ ਦੇਖੋ ਬਾਹਰ ਦੇਖੋ ਤੁਸੀਂ ਬੁਟੀਕ ਵਾਲੇ ਕੋਲ ਅਗਰ ਬਾਹਰੋਂ ਸਵਾਓਗੇ, ਬੁਟੀਕ ਵਾਲੇ, ਬੁਟੀਕ ਦਾ ਸਿਰਫ ਨਾਮ ਹੀ ਇਹ ਨਹੀਂ ਹੁੰਦਾ ਕਿ ਬੁਟੀਕ ਪਤਾ ਨਹੀਂ ਕੀ ਕਿੰਨਾ ਕੁ ਉਹ ਕਰ ਦਿੰਦੇ ਨੇ, ਵੀ ਕਿੰਨਾ ਕੁ ਸੂਟਾਂ ਨੂੰ ਉਹ ਕਰਦੇ। ਮੈਂ ਖੁਦ ਲੱਗੀ ਹੋਈ ਸੀਗੀ, ਮੈਂ ਬੁਟੀਕ 'ਚ ਕਾਫੀ ਟਾਈਮ ਲਗਾਇਆ ਹੋਇਆ ਹੈ।
ਹਾਲਾਂਕਿ ਜਿਹੜੀ ਬੁਟੀਕ ਵਾਲੇ ਹੁੰਦੀਆਂ ਨੇ, ਉਹ ਸਿਰਫ ਇੱਕ ਵਾਰੀ ਉਹਨਾਂ ਨੂੰ ਸਟਿਚ ਕਰਕੇ ਦੇ ਦੇਣੇ ਆ, ਬਾਅਦ ਵਿੱਚ ਉਹ ਫਿਟਿੰਗ ਫੁਟਿੰਗ ਕੋਈ ਠੀਕ ਕਰਾਉਣ ਆ ਜਾਵੇ ਤਾਂ ਉਹ ਸਿੱਧੇ ਮੂੰਹ ਨਾਲ ਗੱਲ ਵੀ ਨਹੀਂ ਕਰਦੀਆਂ ਹੈਗੀਆਂ, ਠੀਕ ਹੈ। ਉਹ ਬਸ ਆਪਣੇ ਵਰਗੇ ਜਿਹੜੇ ਨੋਰਮਲ ਹਲੇ ਹੁੰਦੇ ਨੇ ਨਾ, ਜਿਹੜੇ ਘਰ ਬੈਠ ਕੇ ਸਟਿਚਿੰਗ ਕਰਦੇ ਆ, ਤਿੰਨ ਚਾਰ ਵਾਰੀ ਲੇਡੀਜ਼ ਦਾ ਕੱਪੜਾ ਸੈੱਟ ਕਰਾਉਣ ਆ ਹੀ ਜਾਂਦੀਆਂ ਨੇ। ਕਸੂਰ ਉਹਨਾਂ ਦਾ ਆਪਣਾ ਹੋਵੇਗਾ, ਮੋਟੀਆਂ ਆਪ ਹੋ ਜਾਣਗੀਆਂ, ਪਤਲੀਆਂ ਆਪ ਹੋ ਜਾਣਗੀਆਂ, ਕਸੂਰ ਕੱਢ ਦੇਣਗੀਆਂ ਸਿਲਾਈ ਵਾਲੇ ਦਾ ਕਿ ਸਾਡਾ ਸੂਟ ਲੂਜ਼ ਹੋ ਗਿਆ ਜਾਂ ਸਾਡਾ ਸੂਟ ਟਾਈਟ ਹੋ ਗਿਆ, ਇਹਨੂੰ ਠੀਕ ਕਰੋ। ਅਤੇ ਸਾਡੇ ਵਰਗੇ ਜਿਹੜੇ ਫਿਰ ਉਹ ਘਰੇ ਬੈਠ ਕੇ ਕਰਦੀਆਂ ਨੇ ਕੰਮ, ਉਹ ਕੀ ਕਰਦੀਆਂ ਨੇ, ਫਟਾਫਟ ਫੜ ਲੈਂਦੀਆਂ, ਤਾਂ ਹੀ ਤਾਂ ਫਿਰ ਉਹ ਚਾਂਬਲ ਜਾਂਦੇ ਨੇ ਕਿ ਹਾਂ ਵੀ ਫੜ ਕੇ ਸਾਡਾ ਸੂਟ ਠੀਕ ਕਰ ਦਿੰਦੀਆਂ ਨੇ। ਇਹਦਾ ਤੁਸੀਂ ਐਕਸਟਰਾ ਖਰਚਾ ਲਿਆ ਕਰੋ। ਦੇਖੋ, ਜਿਹੜਾ ਆਪਾਂ ਇੱਕ ਵਾਰ ਸੂਟ ਸਟਿਚ ਕਰਤਾ, ਜਦੋਂ ਉਹਨਾਂ ਨੇ ਪਾ ਕੇ ਦੇਖਣਾ ਉਸ ਟਾਈਮ, ਹਾਂ ਜਿਹੜੀ ਕਮੀ ਪੇਸ਼ੀ ਹੁੰਦੀ ਉਸ ਟਾਈਮ ਹੀ ਕੱਢ ਕੇ ਅਗਲੇ ਨੂੰ ਦੱਸ ਦਿਆ ਕਰੋ ਵੀ ਹਾਂ ਇਹ ਜੇ ਅਗਲਾ ਬੰਦਾ ਕਹੇ ਵੀ ਆਹ ਕਮੀ ਪੇਸ਼ੀ ਹੁਣੇ ਆਹ ਸੀਟ ਜਿਹੜਾ ਆਹ ਠੀਕ ਕਰ ਦਿਓ। ਜੇ ਇੱਕ ਵਾਰੀ ਘਰੇ ਲੈ ਜਾ ਕੇ ਇੱਥੋਂ ਪਾ ਕੇ ਵੀ ਦੇਖ ਲੈਣਗੀਆਂ, ਘਰੇ ਲੈ ਜਾ ਕੇ ਵੀ ਕਮੀ ਪੇਸ਼ੀ ਕਰਨਗੀਆਂ, ਉਸ ਤੋਂ ਬਾਅਦ ਅਗਰ ਠੀਕ ਕਰਵਾਉਣਗੀਆਂ ਨਾ, ਉਹਦੇ ਪੈਸੇ ਲਿਆ ਕਰੋ, ਉਹਦੇ ਤੁਸੀਂ ਐਕਸਟਰਾ ਪੈਸੇ ਲਿਆ ਕਰੋ। ਦੇਖੋ, ਮਿਹਨਤ ਹੈ, ਮਿਹਨਤ ਵਿੱਚ ਕੁਛ ਵੀ ਉਹ ਨਹੀਂ ਹੈ ਕੋਈ, ਮਤਲਬ ਕਿ ਜਿਵੇਂ ਕਹਿੰਦੇ ਨੇ ਨਾ, ਕੰਮ ਆਪਣੀ ਥਾਂ ਹੁੰਦਾ ਹੈ, ਪਿਆਰ ਆਪਣੀ ਥਾਂ ਹੁੰਦਾ ਹੈ, ਹੈ ਨਾ। ਹਰ ਚੀਜ਼ ਆਪਣੀ ਆਪਣੀ ਥਾਂ 'ਤੇ ਰੱਖਿਆ ਕਰੋ, ਹਰ ਚੀਜ਼ ਨੂੰ ਆਪਣੀ ਆਪਣੀ ਥਾਂ 'ਤੇ ਹੀ ਪੂਰਾ ਰੱਖਿਆ ਕਰੋ, ਫਿਰ ਤੁਸੀਂ ਕਾਮਯਾਬ ਟੇਲਰ ਬਣ ਸਕਦੇ ਹੋ। ਅੱਜ ਦੀ ਵੀਡੀਓ ਚੰਗੀ ਲੱਗੇ, ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਸੋਹਣਾ।